Federation of the Karyana and Dry Fruit Commercial Association Majith Mandi ਵੱਲੋਂ ਲਗਭਗ ਛੇ ਮਹੀਨੇ ਪਹਿਲਾਂ ਲੋੜਵੰਦ ਲੋਕਾਂ, ਖਾਸ ਕਰ ਮਜੀਠ ਮੰਡੀ ਅਤੇ ਉਸ ਦੇ ਆਸ-ਪਾਸ ਦੇ ਬਾਜ਼ਾਰਾਂ ਵਿੱਚ ਕੰਮ ਕਰਨ ਵਾਲੇ ਲੇਬਰ ਦੇ ਹਿੱਤ ਨੂੰ ਧਿਆਨ ਵਿੱਚ ਰੱਖਦਿਆਂ ਸ਼੍ਰੀ ਰਾਮ ਰਸੋਈ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਵਿੱਚ ਸਿਰਫ ਦਸ ਰੁਪਏ ਦੇ ਵਿੱਚ ਸਾਫ਼ ਸੁਥਰਾ ਅਤੇ ਪੇਟ ਭਰ ਖਾਣਾ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸੋਸੀਏਸ਼ਨ ਦੇ ਪ੍ਰਧਾਨ ਅਨਿਲ ਮਹਿਰਾ ਅਤੇ ਲਾਲ ਸਿੰਘ ਢੀਂਗਰਾ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਐਸੋਸੀਏਸ਼ਨ ਵੱਲੋਂ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਸ਼ੁਰੂ ਕੀਤਾ ਗਿਆ ਸੇਵਾ ਦਾ ਇਹ ਉਪਰਾਲਾ ਬਹੁਤ ਹੀ ਸਫਲ ਤਰੀਕੇ ਨਾਲ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਸ਼੍ਰੀ ਰਾਮ ਰਸੋਈ ਵਿੱਚ ਸਿਰਫ ਦਸ ਰੁਪਏ ਵਿੱਚ ਕੋਈ ਵੀ ਪੇਟ ਭਰ ਖਾਣਾ ਖਾ ਸਕਦਾ ਹੈ। ਉਹਨਾਂ ਕਿਹਾ ਕਿ ਇਹ ਖਾਣਾ ਬਿਲਕੁਲ ਸਾਫ਼ ਸੁਥਰਾ ਅਤੇ ਘਰ ਵਿੱਚ ਬਣੇ ਖਾਣੇ ਵਾਂਗ ਹੀ ਤਿਆਰ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਲੋੜਵੰਦ ਕੋਲ ਖਾਣਾ ਖਾਣ ਲਈ ਪੈਸੇ ਨਾ ਵੀ ਹੋਣ ਤਾਂ ਐਸੋਸੀਏਸ਼ਨ ਵੱਲੋਂ ਉਹਨਾਂ ਲੋਕਾਂ ਲਈ ਖਾਣੇ ਦੀ ਸੇਵਾ ਫ੍ਰੀ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਮਾਨਵਤਾ ਦੇ ਭਲੇ ਲਈ ਇਹ ਸੇਵਾ ਨਾਲ ਉਹਨਾਂ ਨੂੰ ਬਹੁਤ ਸੰਤੁਸ਼ਟੀ ਮਿਲਦੀ ਹੈ ਅਤੇ ਭਵਿੱਖ ਵਿੱਚ ਵੀ ਇਹ ਸੇਵਾ ਇਸੇ ਤਰ੍ਹਾਂ ਜਾਰੀ ਰਹੇਗੀ। ਇੱਥੇ ਜ਼ਿਕਰਯੋਗ ਹੈ ਕਿ ਸ਼੍ਰੀ ਰਾਮ ਰਸੋਈ ਵੱਲੋਂ ਚੱਲ ਰਹੀ ਇਸ ਸੇਵਾ ਦੇ ਤਹਿਤ ਤਿਆਰ ਕੀਤੇ ਜਾਂਦੇ ਖਾਣੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ, ਚਾਵਲ ਅਤੇ ਚਪਾਤੀਆਂ ਮੁਹੱਈਆ ਕਰਵਾਈਆਂ ਜਾਂਦੀਆਂ ਹਨ ਅਤੇ ਦਸ ਰੁਪਏ ਵਿੱਚ ਕੋਈ ਵੀ ਇੱਥੇ ਆ ਕੇ ਅਨਲਿਮਿਟਿਡ ਖਾਣਾ ਖਾ ਸਕਦਾ ਹੈ।
ਰਾਮ ਰਸੋਈ ਇੱਕ ਐਸਾ ਪ੍ਰੋਗਰਾਮ ਹੈ ਜੀ ਜਿਹੜਾ ਕਿ ਅਸੀਂ ਸੋਚਿਆ ਵੀ ਨਹੀਂ ਸੀ ਇੰਨਾ ਕੁ ਜਲਦੀ ਔਰ ਇੰਨਾ ਫਾਸਟ ਆਪਣੇ ਮੁਕਾਮ 'ਤੇ ਪਹੁੰਚ ਜਾਏਗਾ। ਇਸ ਟਾਈਮ ਹਜ਼ਾਰ ਦੇ ਲੋਕ ਬੱਚੇ ਜਿਹੜੇ ਖਾਣਾ ਖਾ ਕੇ ਜਾਂਦੇ ਆ, ਜਿਹੜੇ ਕਿ ਖਾਣਾ ਦੇ ਮੁਹਤਾਜ ਹੈ, ਔਰ ਅਸੀਂ ਖਵਾ ਕੇ ਇੰਨੇ ਖੁਸ਼ ਹੁੰਦੇ ਹਾਂ ਕਿ ਅਸੀਂ ਕਹਿੰਦੇ ਕਿ ਮਨ ਦੀ ਸ਼ਾਂਤੀ ਮਿਲਦੀ ਹੈ ਕਿ ਇਹੋ ਹੀ ਪਰਮਾਤਮਾ, ਇਹੋ ਹੀ ਸਾਰੀ ਜ਼ਿੰਦਗੀ ਹੈ। ਬਾਕੀ ਪੈਸਾ ਆਉਣਾ ਜਾਣਾ, ਪੈਸੇ ਦੀ ਕੋਈ ਵੈਲਿਊ ਨਹੀਂ, ਜੋ ਕੁਛ ਹੈਗਾ ਇੱਥੇ ਹੀ ਹੈ। ਔਰ ਇਹ ਇੱਕ ਬੜੀ ਅੱਛੀ ਭਾਵਨਾ ਮੈਨੂੰ ਦਿੱਤੀ ਸੀ ਲਾਲੀ ਜੀ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਦੁਰਗਾ ਕੱਟੇ ਜੀ ਕੋ ਮਾਤਾ ਰਾਣੀ ਦਾ ਜਗਰਾਤਾ ਕਰਾਉਂਦੇ ਸੀ ਨਵਰਾਤਰੇ ਦੇ ਦਿਨ। ਇੱਕ ਦਿਨ ਮੇਰੇ ਕੋਲ ਆ ਕੇ ਉਹਨਾਂ ਨੇ ਮੈਨੂੰ ਥੋੜ੍ਹੀ ਜਿਹੀ ਪ੍ਰੇਰਨਾ ਦਿੱਤੀ ਹੈ ਔਰ ਉਸ ਤੋਂ ਬਾਅਦ ਮੇਰੀ ਮੰਡੀ ਵਾਲਿਆਂ ਨੇ ਔਰ ਮੇਰੇ ਜਿੰਨੇ ਵੀ ਪਿਆਰ ਕਰਨ ਵਾਲੇ ਬੰਦੇ, ਸਾਰੇ ਸੱਜਣਾਂ ਨੇ ਮੇਰਾ ਸਾਥ ਦਿੱਤਾ ਔਰ ਅਸੀਂ ਛੇ ਮਹੀਨੇ ਤੋਂ ਲਗਾਤਾਰ ਬੜੇ ਅੱਛੇ ਤਰੀਕੇ ਨਾਲ ਇਹ ਰਸੋਈ ਚਲਾ ਰਹੇ ਹਾਂ। ਔਰ ਇਸ ਰਸੋਈ ਵਿੱਚ ਹਮੇਸ਼ਾ ਅਸੀਂ ਉਸ ਤਰ੍ਹਾਂ ਦਾ ਹੀ ਖਾਣਾ ਦਿੰਦੇ ਹਾਂ ਜਿਹੜਾ ਅਸੀਂ ਘਰ ਖਾਂਦੇ ਹਾਂ। ਰੋਜ਼ ਪੂਰੀ ਵਰਾਇਟੀ ਦੇਈਦਾ, ਜਿਸ ਤਰ੍ਹਾਂ ਕਿ ਅੱਜ ਜੋ ਖਾਧਾ ਕੱਲ੍ਹ ਨਹੀਂ ਖਾਣਾ ਅਤੇ ਕੱਲ੍ਹ ਖਾਧਾ ਪਰਸੋਂ ਨਹੀਂ ਖਾਣਾ। ਔਰ ਲੋਕ ਬੜੇ ਖੁਸ਼ ਹੈ। ਔਰ ਅਸੀਂ ਦਸ ਰੁਪਏ ਦੀ ਜਿਹੜੀ ਥਾਲੀ ਇਸ ਕਰਕੇ ਰੱਖੀ ਹੈ ਕਿ ਜਿਹੜਾ ਬੰਦਾ ਖਾਣਾ ਖਾਂਦਾ ਉਹਦੇ ਮਨ 'ਚ ਮਹਿਸੂਸ ਹੋਵੇ ਕਿ ਮੈਂ ਪੈਸੇ ਦੇ ਕੇ ਖਾਣਾ ਖਾਧਾ। ਔਰ ਇਸ ਤੋਂ ਇਲਾਵਾ ਵੀਹ ਪੱਚੀ ਪਰਸੈਂਟ ਅਸੀਂ ਹੈਂਡੀਕੈਪ ਲੋਕਾਂ ਨੂੰ ਖਾਣਾ ਇੱਥੋਂ ਡੱਬਿਆਂ 'ਚ ਭੇਜਦੇ ਹਾਂ ਤਾਂ ਕਿ ਉਹ ਲੋਕ ਉੱਥੇ ਆਉਣ ਜਾਣ ਦਾ ਖਰਚਾ ਉਹਨਾਂ ਦਾ ਵੀ ਪੱਚੀ ਰੁਪਏ ਦਾ ਹੋ ਜਾਂਦਾ। ਇਹਦੇ ਨਾਲੋਂ ਬੈਟਰ ਅਸੀਂ ਘਰ ਪਹੁੰਚਾਉਂਦੇ ਹਾਂ। ਔਰ ਇਹ ਸਾਰਾ ਪ੍ਰਭੂ ਰਾਮ ਕਰਵਾ ਰਿਹਾ ਸਾਡੇ ਕੋਲੋਂ।
ਇਹੋ ਜਿਹੀ ਮਾਤਾ ਰਾਣੀ ਦੀ ਕਿਰਪਾ ਨਾਲ, ਉਹਦੀ ਪ੍ਰੇਰਨਾ ਦੇ ਨਾਲ ਇਹ ਸਭ ਚੱਲ ਰਿਹਾ। ਪਤਾ ਨਹੀਂ ਕਿਹੜੇ ਭਗਤ ਨੂੰ ਖਾਣੇ ਦੀ ਲੋੜ ਹੈਗੀ ਸੀ, ਜਿਹੜਾ ਕਿ ਮਾਤਾ ਰਾਣੀ ਨੇ ਇਹੋ ਜਿਹੀ ਕਿਰਪਾ ਕੀਤੀ ਹੈ, ਇਹ ਲੰਗਰ ਸ਼ੁਰੂ ਕਰਵਾ ਦਿੱਤਾ। ਔਰ ਇਹਦੇ ਵਿੱਚ ਇੰਨੀ ਸ਼ਾਂਤੀ ਸਾਨੂੰ ਮਿਲਦੀ ਹੈ, ਇੰਨੀ ਸ਼ਾਂਤੀ ਮਿਲਦੀ ਹੈ, ਮੈਂ ਤੁਹਾਨੂੰ ਕੀ ਦੱਸਾਂ। ਸਮ ਕਮ ਸੇ ਕਮ ਹਜ਼ਾਰ ਬੰਦੇ ਦੇ ਕਰੀਬ ਲਗਭਗ ਸੰਗਤ ਭੁਗਤੇ ਜਾਂਦੀ ਹੈ। ਔਰ ਜਿਨ੍ਹਾਂ ਨੂੰ ਭੁੱਖ ਲੱਗੀ ਹੁੰਦੀ ਨਾ, ਉਹ ਖਾ ਕੇ ਜਾਂਦੇ ਨੇ, ਕਿੰਨੀਆਂ ਅਸੀਸਾਂ ਦੇ ਕੇ ਜਾਂਦੇ ਆ। ਦੇਖੋ, ਦਸ ਰੁਪਏ ਪਰਚੀ ਇਸੇ ਕਰਕੇ ਰੱਖੀ ਗਈ, ਕੋਈ ਖਾਣਾ ਕੋਈ ਵੇਸਟ ਨਾ ਕਰੇ। ਜਿਹਦੇ ਕੋਲ ਪੈਸੇ ਨਹੀਂ ਹੈਗੇ, ਅਸੀਂ ਫ੍ਰੀ ਦੇ ਕੂਪਨ ਰੱਖੇ ਹੋਏ। ਸਾਨੂੰ ਕੋਈ ਕਹਿੰਦਾ ਪੈਸੇ ਨਹੀਂ ਹੈਗੇ, ਅਸੀਂ ਖਾ ਖਾਣਾ ਖਾ ਕੇ ਜਾਵੇ, ਉਹਨੂੰ ਫ੍ਰੀ ਦਾ ਕੂਪਨ ਦੇ ਦਈਦਾ ਵੀ ਤੁਸੀਂ ਖਾ ਕੇ ਜਾਓ। ਜਿਹੜਾ ਬੰਦਾ ਕਹਿ ਦਿੰਦਾ ਸਾਨੂੰ ਆ ਕੇ ਬਈ ਮੇਰੇ ਘਰ ਬੱਚੇ ਕਹਿੰਦਾ ਅਸੀਂ ਖਾਣਾ ਨਹੀਂ ਬਣਾ ਸਕਦੇ, ਸਾਨੂੰ ਖਾਣਾ ਚਾਹੀਦਾ ਹੈਗਾ, ਅਸੀਂ ਉਹਨੂੰ ਪੈਕ ਕਰਕੇ ਵੀ ਦੇ ਦਿੰਦੇ ਹਾਂ।
Federation of the Karyana and Dry Fruit Commercial Association Majith Mandi ਵੱਲੋਂ ਸ਼੍ਰੀ ਰਾਮ ਰਸੋਈ ਦੇ ਨਾਮ ਤੇ ਇੱਕ ਲੰਗਰ ਸੇਵਾ ਪਿਛਲੇ ਲਗਭਗ ਛੇ ਮਹੀਨਿਆਂ ਤੋਂ ਕੀਤੀ ਜਾ ਰਹੀ ਹੈ, ਜਿਸ ਵਿੱਚ ਲੋੜਵੰਦਾਂ ਲਈ ਸਿਰਫ ਦਸ ਰੁਪਏ ਵਿੱਚ ਭਰਪੇਟ ਖਾਣੇ ਦੀ ਵਿਵਸਥਾ ਕੀਤੀ ਗਈ ਹੈ ਅਤੇ ਕੋਈ ਵੀ ਆ ਕੇ ਇੱਥੇ ਆਪਣਾ ਦਸ ਰੁਪਏ ਵਿੱਚ ਭਰਪੇਟ ਖਾਣਾ ਖਾ ਸਕਦਾ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।